ਮੋਗਾ ਲੁਧਿਆਣਾ ਰਾਜਗੁਰੂ ਨਗਰੀ ਸਿੰਧੀ ਬੇਕਰੀ ਮਾਲਕ ਤੇ ਗੋਲੀਆਂ ਚਲਾਉਣ ਵਾਲੇ ਮਲਜ਼ਮਾਂ ਨੂੰ ਮੋਗਾ ਪੁਲਿਸ ਨੇ ਇਨਕਾਊਂਟਰ ਤੋਂ ਬਾਅਦ ਕਾਬੂ ਕਰ ਲਿਆ ਪੁਲਿਸ ਅਤੇ ਮਲਜ਼ਮਾਂ ਵਿਚਾਲੇ ਮੁਕਾਬਲਾ ਵੀ ਹੋਇਆ ਜਿਸ ਵਿੱਚ ਇੱਕ ਬਦਮਾਸ਼ ਨੂੰ ਵੀ ਗੋਲੀ ਲੱਗੀ ਜਿਸ ਨੂੰ ਗੰਭੀਰ ਹਾਲਤ ਵਿੱਚ ਮੋਗਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਮਲਜ਼ਮ ਦਾ ਨਾਮ ਜਗਮੀਤ ਸਿੰਘ ਅਤੇ ਵਿਕਾਸ ਕੁਮਾਰ ਦੱਸਿਆ ਜਾ ਰਿਹਾ ਹੈ ਮਲਜ਼ਮਾਂ ਤੋਂ 32 ਬੋਰ ਦਾ ਪਿਸਤਲ ਵੀ ਬਰਾਮਦ ਹੋਇਆ। ਸੂਤਰਾਂ ਮੁਤਾਬਕ ਉਕਤ ਮਲਜ਼ਮਾਂ ਵੱਲੋਂ ਐਨਆਰਆਈ ਦੀ ਕੋਠੀ ਤੇ ਗੋਲੀਆਂ ਵਿਚਲਾਈਆਂ ਗਈਆਂ ਸਨ। ਇਸ ਤੋਂ ਇਲਾਵਾ ਉਕਤ ਗੈਂਗਸਟਰ ਵੱਲੋਂ ਮੋਗਾ ਵਿਖੇ ਜਨਮਾਸ਼ਮੀ ਵਾਲੀ ਸ਼ਾਮ ਮੋਗਾ ਵਿਖੇ ਇੱਕ ਕੱਪੜਾ ਦੁਕਾਨ ਤੇ ਵੀ ਗੋਲੀਆਂ ਚਲਾਈਆਂ ਗਈਆਂ ਸਨ। ਮੋਗਾ ਪੁਲਿਸ ਨੇ ਮਲਜ਼ਮਾਂ ਤੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਵੀ ਪਤਾ ਲੱਗਾ ਹੈ ਕਿ ਜਲਦੀ ਹੀ ਲੁਧਿਆਣਾ ਪੁਲਿਸ ਮਲਜ਼ਮਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵੇਗੀ। ਜੀ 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 ਇੱਕ ਵਾਰ ਫਿਰ ਖੇਲਾ ਸਰ ਸਾਡ ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ ਡੀਜੀਪੀ ਪੰਜਾਬ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੀ ਅਨਸਰਾਂ ਦੇ ਖਿਲਾਫ ਮੋਗਾ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਅਸ অল레ਡੀ ਮੁਹਿੰਮ ਚਲਾਈ ਹੋਈ ਹੈ ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਤੇ ਸੀਗੀ ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ ਦੋ ਨੌਜਵਾਨ ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ بجائے ਭਜਾਉਣ ਦੀ ਕੋਸ਼ਿਸ਼ ਕੀਤੀ ਸਕੂਟਰ ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ ਇੱਕ ਬੰਦਾ ਉੱਥੋਂ ਡਿੱਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ ਦੋਨੇ ਬੰਦੇ ਦਾਖਲ ਹੈਗੇ ਆ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੋਏ ਆ ਜੀ 2 2 ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ ਤੇ ਇਸ ਦੇ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲੰਧਰੀ ਲੋੜਕੀ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਦੇ ਨਾਲ ਜਿਵੇਂ ਕੱਲ ਮੀਡੀਆ ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਵੇਖੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾਂ ਵੀ ਏਸੇ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਗਨ ਪਾਣ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤੀ ਨਿਆਇ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਡਰ ਕਨਾਲ 2554 59 ਅਸਲਾ ਐਕਟ ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਇਹ ਮੋਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜ਼ਿਟ ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਦਾ ਉੱਥੇ ਟਕਰਾ ਹੋਇਆ ਸਰ ਦੋਸ਼ੀਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈ ਜਾਂਦੀਆਂ ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਜੀ ਪੁਲਿਸ ਕਰਮੀ ਦਾ ਚੱਕ ਨਹੀਂ ਪੁਲਿਸ ਕਰਮੀ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿੱਥੇ ਰਹਿਣ ਵਾਲੇ ਸਨ ਇਹ ਦੋਨੋਂ ਮੋਗੇ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਆ ਜੀ ਜੀ ਇਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਆ ਜਿਵੇਂ ਅਸੀਂ ਪ੍ਰੈਸ ਨੋਟ 'ਚ ਵੀ ਦਿੱਤਾ ਹੈਗਾ ਅ ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰ ਕਿ ਇੱਕ ਬੰਦੇ ਦੇ ਇੱਕ ਲੁਧਿਆਣੇ ਦਾ ਵੀ ਹੈਗਾ ਕਿਸੇ ਗੁਰਨਾਥਾਲ ਦੇ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਆ ਜੀ ਜੋ ਪ੍ਰੀਲੀਮਨਰੀ ਤੌਰ ਤੇ ਪਤਾ ਚੱਲਿਆ ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ ਬਾਹਰ ਬੈਠਾ ਹੈ ਉਹਦੇ ਨਾਲ ਇਹਨਾਂ ਦੀ ਕੁਝ ਪੁੱਛਗਿੱਛ ਆਈਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਹੈ ਇਹਨਾਂ ਦੇ ਫੋਨਾਂ ਦੀ ਕਿ ਨਾਲ ਸਾਰੀ ਇਹਨਾਂ ਦੀ ਜਿਹੜੀ ਅਸੀਂ ਡਿਟੇਲ ਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਵੀ ਕਰਾਂਗੇ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਲਈ ਕਿਹਨੇ ਕਰਵਾਈਆਂ ਜਾਂ ਇਹਨਾਂ ਦਾ ਕੀ ਮਕਸਦ ਸੀ ਸਿਰਫ ਸਨੇਚਿੰਗ ਕਰਨਾ ਸੀ ਜਾਂ ਕੋਈ ਹੋਰ ਤੋਂ ਸਾਰਾ ਡਿਟੇਲ ਚ ਕਿਉਂਕਿ ਹਲੇ ਉਹ ਦਾਖਲ ਹੈਗੇ ਨਹੀਂ ਤੋ ਜਦੋਂ ਉਹ ਠੀਕ ਹੋ ਜਾਣਗੇ ਅਸੀਂ ਉਹਨਾਂ ਤੋਂ ਪੁੱਛਗੇ ਡਿਟੇਲ ਚ ਕਰਾਂਗੇ ਫਿਰ ਉਸ ਤੋਂ ਬਾਅਦ ਹੋਰ ਕੋਈ ਹੋਰ ਵੀ ਸੀਗਾ ਜੀ ਨਹੀਂ ਫਿਲਹਾਲ ਦੋ ਹੀ ਬੰਦੇ ਅਰੈਸਟ ਹੋਏ ਸਰ ਪੌਸਿਬਲ ਲੋਕ ਨਹੀਂ ਹੋਏ ਸੀ ਕਿ ਸਰ ਉਹ ਦੱਸਿਆ ਜਾ ਰਿਹਾ ਸੀ ਕਿ ਜੀ ਮੋਟਰਸਾਈਕਲ ਤੋਂ ਕਿੰਨੇ ਆਣ ਸੀ ਜੀ ਜੀ ਉਹ ਜਿਹੜਾ ਥਰਡ ਬੰਦਾ ਹੈਗਾ ਉਹ ਇਹਨਾਂ ਤੋਂ ਅਸੀਂ ਪਹਿਲਾਂ ਕਰ ਲਿਆ ਕੌਣ ਹੈ ਉਹਦੇ ਪਿੱਛੇ ਵੀ ਟੀਮ ਲਾਈ ਗਈ ਕੱਲ ਦੋ ਹੀ ਬੰਦੇ ਸੀ ਸਰ ਇਸੇ ਰਿਕਾਰਡ ਨੂੰ ਟਾਰਗੇਟ ਕਿਉਂ ਬਣਾਇਆ ਗਿਆ ਇਹਨਾਂ ਲੋਕ ਮੈਂ ਜਿਵੇਂ ਦੱਸਿਆ ਨਾ ਜੀ ਕੀ ਹੁਣ ਉਹ ਡਿਟੇਲ ਚ ਅਸੀਂ ਪੁੱਛਗੇ ਬਾਅਦ ਚ ਕਰਾਂਗੇ ਵੀ ਕੀ ਮਕਸਦ ਸੀਗਾ ਕੱਲਾ ਸਨੇਚਿੰਗ ਹੀ ਮਕਸਦ ਸੀ ਜਾਂ ਕੁਝ ਹੋਰ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਤਸਕੀਰ ਦੇ ਦੌਰਾਨ ਜਿਹੜੀ ਵੀ ਗੱਲ ਆਈ ਉਹ ਅਸੀਂ ਹਾਂਜੀ ਹਾਂਜੀ ਬਿਲਕੁਲ ਕੱਲ ਸ਼ਾਮ ਨੂੰ ਜਿਹੜੀ ਵਾਰਦਾਤ ਹੋਈ ਉਹ ਉੱਥੇ ਸਰ ਐਕਟਿਵਾ ਤੇ ਗਏ ਸੀਗੇ ਜਾਂ ਜੀ ਜੀ ਐਕਟਿਵਾ ਤੇ ਗਏ ਸੀ ਐਕਟਿਵਾ ਤੇ ਮੁੱਗੇ ਤੋਂ ਗਏ ਸੀ ਜੀ ਜੀ ਸਰ ਐਕਟਿਵਾ ਕਿਦੀ ਨਹੀਂ ਐਕਟਿਵਾ ਜਿਹੜੀ ਹੈਗੀ ਹੈ ਜੀ ਉਹ ਇਹ ਨਹੀਂ ਪਤਾ ਹੁਣ ਮੁੱਗੇ ਤੋਂ ਗਏ ਸੀ ਕਿਵੇਂ ਹੈ ਪਰ ਜਿਹੜੀ ਸਾਨੂੰ ਫੁਟੇਜਿਸ ਮਿਲਿਆ ਜਦੋਂ ਲੁਧਿਆਣਾ ਪੁਲਿਸ ਨੇ ਫੜਨਾ ਸ਼ੇਅਰ ਕੀਤੀਆਂ ਅਸੀਂ ਗੱਲਬਾਤ ਹੋਈ ਤੇ ਉੱਥੋਂ ਵਾਰਦਾਤ ਉਹਨਾਂ ਨੇ ਐਕਟਿਵਾ ਤੇ ਕੀਤੀ ਸੀ ਤੇ ਜਿਹੜੇ ਕੱਲ ਅਸੀਂ ਫੜੇ ਹੈ ਬੰਦੇ ਜਦੋਂ ਇਹ ਆਪਰੇਸ਼ਨ ਹੋਇਆ ਉਦੋਂ ਵੀ ਬੇਸਿਕਲੀ ਇਹ ਐਕਟੀਵਿਟੀ ਸੀਗੀ ਐਕਟੀਵਾ ਹੀ ਬਰਾਮਦ ਕੀਤੀ ਜਿਹੜਾ ਆਪਣੇ ਕੇਸ ਦੇ ਵਿੱਚ ਸੀਗਾ ਮੋਟਰਸਾਈਕਲ ਯੂਜ਼ ਹੋਇਆ ਉਹਲੇ ਬਰਾਮਦ ਕਰਨਾ ਬਾਕੀ ਅਸਲਾਹ ਹੋ ਰਹਿਣਾ ਤਾਂ ਇਹ ਆ ਜਾਂ ਕਿਤੋਂ ਇਹਨਾਂ ਨੇ ਖੋਇਆ ਨੀ ਇਹ ਇਹ ਇਹੀ ਜੋ ਪ੍ਰੀਲੀਮਿਨਰੀ ਤੌਰ ਤੇ ਪਤਾ ਚੱਲੇ ਹੈ ਉਹ ਇਹੀ ਹੈ ਵੀ ਇਹ ਐਮਪੀ ਤੋਂ ਲੈ ਕੇ ਆਏ ਹੈ ਬਾਕੀ ਡਿਟੇਲਸ ਹੋਰ ਅਸੀਂ ਹੁਣ ਉਹ ਖਿਲ ਹੋ ਰਿਹਾ ਕਿ ਆਕਰ ਉਹਦੇ ਤੋਂ ਜੀ ਜੀ ਉਹੀ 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 ਥੈਂਕ ਯੂ ਥੈਂਕ ਯੂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ